बिजली वाले नहीं है बिजली वालों की सेवा थोड़ी ढीली है।
ਗਾਇਸ ਸਾਡੀ ਆਂਟੀ ਚ ਆ ਗਿਆ attitude ਮੈਂ ਬਾਹਰ ਖੜਾ ਸੀ ਬਾਹਰ ਮੈਨੂੰ ਐ ਝਾਕ ਮੈਂ ਯੁੱਧ ਕਰਦੇ ਨਾ ਮੈਂ।
Hey guys, welcome back to channel AmanCheema vlogs। ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਆ। ਤਾਂ ਦੋਸਤੋ
ਜੇ ਠੀਕ ਆ ਤਾਂ ਸਕੂਲੇ ਚੱਲ ਚੱਲ।
ਉਹ ਨਹੀਂ ਨਹੀਂ, ਮੈਂ ਨਹੀਂ ਠੀਕ ਹੈ, ਸਾਰੇ ਠੀਕ ਆ।
ਚੱਲ ਚੱਲ ਚੱਲ, ਸਕੂਲੇ ਚੱਲ ਮਨਿੰਦਰ।
ਹਾਂ, ਦਰਦ ਹੁੰਦੀ ਆ।
ਤੂੰ ਹੁਣੀ ਕਹਿ ਕੇ ਹਟਿਆ, ਮੁੱਕਰ ਨਹੀਂ ਸਕਦਾ, ਤੂੰ ਵੀਡੀਓ ਬਣਾਈ ਆ
ਆ ਉਹ ਤਾਂ ਇੰਟਰੋ ਲਈ ਕਹਿਣਾ ਹੀ ਪੈਂਦਾ ਵਾ।
ਨਹੀਂ ਕਹਿਣਾ ਪੈਂਦਾ ਤਾਂ ਕੀ ਮਤਲਬ ਜੇ ਤੂੰ ਠੀਕ ਆ ਤੂੰ ਤਾਂ ਹੀ ਕਹੇਗਾ, ਜੇ ਹੁਣ ਮੈਂ ਨਹੀਂ ਠੀਕ ਹੋਊਗੀ ਮੈਂ ਨਹੀਂ
ਦੋਸਤੋ ਮੈਂ ਤਾਂ ਪੂਰੀ ਗੱਲ ਬੋਲਣ ਹੀ ਨਹੀਂ ਦਿੱਤੀ।
ਨਹੀਂ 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 ਨਹੀਂ, ਪੂਰੀ ਸੀ ਚਾਹੇ ਅੱਧੀ ਸੀ।
ਦੋਸਤੋ, ਮੈਂ ਨਾ ਚੂਲ ਲਈ ਰੈਡੀ ਹੁੰਦਾ ਪਿਆ ਸੀਗਾ, ਘਬਰਾਹਟ ਹੋਣ ਲੱਗ ਗਈ, ਉਲਟੀ ਆਉਣ ਲੱਗ ਗਈ। ਮੈਂ ਇੱਥੇ ਦਰਦ ਹੁੰਦੀ ਪਈ ਇੱਥੇ।
ਮੈਂ ਸਾਰਾ ਕੁਛ ਨਾ ਹੱਥ ਪਾ ਕੇ ਬਾਹਰ ਹੀ ਕੱਢ ਲੈਣਾ।
ਕੱਦ ਲਾ ਮਰ ਜੂੰਗਾ, ਵਧੀਆ ਵਾ।
ਮਰ ਜਾਓ ਪਹਿਲਾਂ ਤੁਸੀਂ, ਅੱਡੇ ਅੱਡੇ ਤੁਹਾਨੂੰ ਮਰਨ ਲਈ ਕੀਤਾ ਨਾ।
ਮੈਨੂੰ ਆਪ ਕਹਿੰਦਾ ਹੁੰਨਾ ਵਾ।
ਅਸੀਂ ਤਾਂ ਮਰਨਾ ਹੀ ਆ।
ਤੇ ਅਸੀਂ ਵੀ ਮੰਨਣਾ ਹੀ ਆ, ਅਸੀਂ ਕਿਹੜਾ ਇੱਥੇ ਹੀ ਬੈਠੇ ਰਹਿਣਾ।
ਚੱਲ।
ਗਏ ਮੰਮਾ ਪਾਪੜ ਤਲਦੇ ਪਏ ਆ। ਗਾਇਸ, ਮੈਂ ਇੱਥੇ ਦਰਦ ਹੋਣ ਲੱਗ ਗਈ ਮੇਰੇ ਬੜੀ ਜ਼ਿਆਦਾ, ਫਿਰ ਮੈਂ ਕਿਹਾ ਛੁੱਟੀ ਮਾਰ ਜਾ।
ਇਹ ਬਸ ਥੋੜੀ ਦੇਰ ਹੀ ਹੋਣੀ ਆ ਇਹ ਇਹ 9 ਵਜੇ ਤੋਂ ਬਾਅਦ ਸਾਰਾ ਕੁਝ ਹਟ ਜਾਣਾ। ਮੈਂ
9 ਵਜੇ ਤੋਂ ਬਾਅਦ ਵੀ ਹੋਊਗੀ।
ਮੈਂ ਤੈਨੂੰ ਦੱਸਤੀ ਗੱਲ ਐ ਲੈ ਮੈਂ ਕਹਿੰਦੀ ਆ 10 ਮਿੰਟਾਂ ਨੂੰ ਦੇਖ ਲਾ ਤੂੰ। ਚੱਲ ਚਾਹ ਪੀ, ਚਾਹ ਪੀ ਕੇ ਹਟ ਜਾਣੀ ਆ।
ਮੈਂ ਚਾਹ ਚ ਕਿਹੜਾ ਕੰਬੀਫਲੈਮ ਦੀਆਂ ਗੋਲੀਆਂ ਘੋਲੀਆਂ। ਮੇਰੇ ਦਰਦ ਹੁੰਦੀ ਪਈ ਆ ਬਹੁਤ ਜ਼ਿਆਦਾ।
ਬਸ ਰਹਿਣ ਦਿਆ ਕਰ ਮਨਿੰਦਰ, ਡਰਾਮੇ ਘੱਟ ਕਰਿਆ ਕਰ
ਮੈਂ ਵੀ ਤਾਂ ਤੁਹਾਡੀ ਗੱਲ ਸੁਣਦਾ ਹੀ ਹੁੰਨਾ ਵਾਂ, ਜਦ ਵੀ ਤੁਹਾਡੇ ਦਰਦ ਹੁੰਦੀ ਹੁੰਦੀ ਆ।
ਅਸੀਂ ਫਿਰ ਡਰਾਮੇ ਨਹੀਂ ਨਾ ਕਰਦੇ ਹੁਣ ਡਿਊਟੀਆਂ ਕਰਨ ਲੱਗ ਗਏ
ਤੇ ਮੈਂ ਵੀ ਨੀ ਡਰਾਮੇ ਕਰਦਾ ਪਿਆਗਾ। ਨਹੀਂ ਕਿ ਡਰਾਮੇ, ਮੈਨੂੰ ਪਤਾ ਮੇਰੇ ਚੀਸਾਂ ਪੈਂਦੀਆਂ ਪਈਆਂ ਨੇ।
ਇੱਕਦਮ ਹੀ ਪੈਣ ਲੱਗ ਗਈ।
ਮੇਰੇ ਇੱਕ ਦਾ ਵੀ ਹੁੰਦੀ ਹੁੰਦੀ ਆ। ਦੋਸਤੋ, ਮੇਰੇ ਘਰ ਦੇ ਨੂੰ ਮੇਰੀ ਗੱਲ ਤੇ ਵਿਸ਼ਵਾਸ ਹੀ ਹੈ ਨਹੀਂ।
ਮੈਨੂੰ ਤਾਂ ਤੇਰੇ ਤੇ ਜਮਾ ਭਰੋਸਾ ਨਹੀਂ, ਭਲਾ ਤੂੰ ਤੱਤੇ ਤੇਲ ਤੇਲ ਦੇ ਵਿੱਚ ਵੜ ਜਾ।
ਕਿਉਂ ਫੜ ਜਾ?
ਮੈਨੂੰ ਤੇਰੇ ਤੇ ਭਰੋਸਾ ਹੀ ਹੈ ਨਹੀਂ।
ਮੇਰੇ ਦਰਦ ਹੁੰਦੀ ਵੀ ਆ। ਹੁਣ ਲੱਗੇ ਤਾਈ ਦੀ ਲੱਭੇ ਨਾ ਗੱਲ।
ਤੇ ਮੈਂ ਕਿਹਾ ਤਾਈ ਦੀ ਤਾਈ ਦੀ
ਹੁਣ ਲੱਗੇ ਤਾਈ ਜੀ, ਹੁਣ ਲੱਗੇ ਤਾਈ ਜੀ।
ਚੱਲ ਵੇ ਚੱਲ।
ਤਾਂ ਦੋਸਤੋ, ਮੇਰੇ ਢਿੱਡ ਦਾ ਦਰਦ ਠੀਕ ਨਹੀਂ ਹੋਇਆ, ਇੱਥੇ ਦਰਦ ਹੁੰਦੀ ਪਈ ਦੇਖੋ। ਗਾਇਸ ਗਾਇਸ, ਮੰਮਾ ਨੇ ਕਿਹਾ ਸੀਗਾ ਵੀ 9 ਵਜੇ ਤੱਕ ਹੋ ਜਾਊਗਾ।
ਤੇਰੇ ਤਾਂ ਹੋਣਾ ਨਹੀਂ ਠੀਕ।
ਗਾਇਸ, ਟਾਈਮ ਪਤਾ ਕਿੰਨਾ ਹੋਇਆ? ਤੇ ਮੇਰੇ ਦਰਦ ਨਹੀਂ ਠੀਕ ਹੋਈ। ਦੇਖੋ, 10 ਵੱਜ ਗਏ ਮੇਰੇ ਦਰਦ ਠੀਕ ਨਹੀਂ। ਕਿਉਂ ਫਿਰ ਨਹੀਂ ਹੋਇਆ? ਮੈਂ ਕਿਹਾ ਸੀ ਨਾ ਮੈਂ ਸੱਚੀ ਦਰਦ ਹੁੰਦੀ ਆ।
ਜਾ ਤੇਰਾ ਦਰਦ
ਉਟਲੀ ਵੀ ਆ ਗਈ ਸੀ ਮੈਨੂੰ ਇੱਕ ਵਾਰੀ।
ਬਸ ਕਰਿਆ ਕਰ। ਹਾਏ ਰੱਬ। ਮੀਨਾ, ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ।
ਦੀਦੀ ਅੱਜ ਮੈਂ ਠੀਕ ਨਹੀਂ ਗੱਲ ਕਿਆ ਸੁਣਾ।
ਤੇਰੇ ਤਾਂ ਤੂੰ ਤਾਂ ਠੀਕ ਹੁੰਦੀ ਨਹੀਂ ਕਿ ਤੈਨੂੰ ਮੈਂ ਕਹਿਣਾ।
ਅੱਗੇ ਤੇ ਡਰੀ ਹੁੰਦੀ
ਅੱਜ ਨਾ ਇੱਧਰ ਦੀ
ਅੱਜ ਨਹੀਂ ਡਰੀ ਆਂਟੀ ਅੱਜ ਨਹੀਂ ਡਰੀ।
ਅੱਗੇ ਆਂਟੀ ਦਰਦ ਹੁੰਦੀ ਆ।
तभी तभी तो।
बुला रहे थे मीना इधर आ उनको पता था ना डरवाने के लिए बुला रहे थे ना
डरवाने के लिए बुला
डरवाने के लिए बुला रहे थे डरवाने के लिए।
लॉरेंस बिश्नोई से सीधी बात है मेरी।
ਸੋਰੋ ਕੁੱਤਾ ਤੂੰ ਬਣ ਜਾ ਗੈਂਗਸਟਰ ਉਹਦੇ ਵਾਂਗੂ।
सिर सिर दो के नहाते
नहीं नहीं नहा के सिर धोते हैं।
ਨਹੀਂ ਨਹੀਂ ਇਹ ਨਹਾ ਕੇ ਸਿਰ ਧੋਤੇ ਆ। ਸਿਰ ਧੋ ਕੇ ਨਹਾਤੇ।
आंटी
हैं? हाँ
कुछ नहीं छोड़ो पर
कह दो।
ਛੱਡੋ ਪਰ ਕਹਿ ਦੋ ਕਹਿ ਦੋ ਨਾ।
नहीं नहीं बाद में कहूंगा बाद में कहूँ
कह दो ना।
बाद में कहूंगा आपको।
ਮੀਨਾ ਮੇਰੇ ਵਾਲ ਕੱਟ ਕੇ ਕੱਢ ਦੇ।
ਦੇਖ ਲਓ ਗਾਇਸ ਸਾਡੇ ਮੀਨਾ ਆਂਟੀ ਇੰਨੇ ਵਧੀਆ ਨੇ, ਸਾਰੇ ਕੰਮ ਕਰਦੇ ਆ।
ਹਾਂ ਮੇਰੇ ਨਾਲ ਬਹੁਤ ਪਿਆਰ ਹੈ ਮੀਨਾ ਦੀਦੀ ਦਾ। ਹਾਈ ਮੀਨਾ।
ਲੈ ਹਾਈ ਮੀਨਾ ਹਾਈ ਮੀਨਾ ਕਰਦੇ ਰਹਿੰਦੇ ਆ। ਗਾਇਸ ਮੇਰੀ ਮੰਮੀ ਦੀ ਜ਼ਿੰਦਗੀ ਮੇਰੇ ਬਿਨਾ ਤਾਂ ਪੂਰੀ ਹੋ ਸਕਦੀ ਪਰ ਮੀਨਾ ਆਂਟੀ ਬਿਨਾ ਨਹੀਂ।
ਸਹੀ ਗੱਲ ਹੈ ਮੀਨਾ ਆਂਟੀ ਮੇਰੇ ਹਰ ਦੁੱਖ ਸੁੱਖ ਦਾ ਸਾਂਝੀ ਆ।
ਸਾਂਝੀ ਸਹੇਲੀ ਹੋ ਮੰਮੀ ਦੀ ਪੱਕੀ।
ਸਾਂਝੀ ਸਹੇਲੀ ਪੱਕੀ ਪੱਕੀ ਸਹੇਲੀ ਆ ਮੇਰੀ।
पक्की
ਵੇ ਮੋਲ ਲਿਆ ਦੱਸ ਇਹਨਾਂ ਨੂੰ। ਮੈਂ ਤੇਰੀ ਪੱਕੀ
ਏ ਮੀਨਾ ਦੱਸ ਇਨਕੋ ਤੂੰ ਮੇਰੀ ਪੱਕੀ ਪੱਕੀ ਸਹੇਲੀ ਹੈ।
हाँ पक्की सहेली हूँ कच्ची नहीं।
ਟੱਟੀ ਖਾ ਲਓ ਦੋਨਾਂ ਵਿੱਚ ਚੱਲੀ
ਚੱਲ ਗੰਦਾ ਜਾ ਤੂੰ ਖਾ ਲਾ।
ਯੂਥ ਅੱਜ ਦਾ
ਰਾਤ ਇਹਨੇ 2 ਵਜੇ ਉੱਠ ਕੇ ਚੌਲ ਬਣਾਏ।
हाँ
ਹਾਂ।
ਗੋਭੀ ਦੀ ਸਬਜ਼ੀ ਨਾ ਖਾਦੇ
ਰੀਤ ਮਟਰ ਕੱਢ ਲਾ ਆਲੂ ਮਟਰਾਂ ਦੀ ਸਬਜ਼ੀ ਬਣਾ ਲਈ।
ਆ ਇਤਨਾ ਸੋਹਣੀ ਲੱਗੂਗੀ।
ਹੁਣੀ ਆਈ ਆ
ਆ ਪਜਾਮੇ ਨਾਲ।
ਹਾਏ ਆ ਪਜਾਮਾ ਦੇ ਦੇ ਯਾਰ ਧੋਤਾ ਹੋਇਆ ਵਾ।
ਹੁਣ? ਹਾਂ।
ਕਦੋਂ ਧੋਤਾ ਸੀ?
ਕੱਲ ਪਰਸੋਂ। ਹੁਣ ਪਾਣਾ?
ਹੂੰ
नहीं है दीदी यही ठीक है।
ਆਈ ਠੀਕ ਹੈ।
हाँ।
ਮੈਂ ਆ ਪਾ ਕੇ ਜਾਣਾ ਸੀ।
नहीं दीदी ये ठीक लग रहा है।
ਪਾ ਲਓ।
ਇਹਦੇ ਨਾਲ ਕੀ ਪਾਉਂਗੇ?
ਆਹੀ।
ਲੈ।
नहीं दीदी लगेगा ये कोई
ਮੰਗ ਕਰ ਪਾਇਆ।
हाँ।
ਲੰਮਾ ਕਰੀ ਪਾਇਆ।
ਮੰਗ ਕੇ ਹੀ ਪਾਇਆ ਇਹ ਚ ਕਿਹੜਾ ਗਲਤ ਹੈ?
ਆ ਤਾਂ ਇਹ ਕਾਲੂ ਦਾ ਵਾ। ਆ ਲਵੀ ਵੀਰੇ ਦੀ ਜਿਹੜੀ ਮੈਂ ਹਲੇ ਤੱਕ ਮੋੜੀ ਨਹੀਂ ਵਿਆਹ ਤੇ ਜਾਣ ਲਈ ਪਰਿਆ ਕਰੇ ਨਿੱਕਰ ਨਹੀਂ ਦਿਖਾਈ ਦਿੰਦੀ।
ਆ ਆ ਨਿੱਕਰ ਕਿਦੀ? ਨਿੱਕਰ ਨੂੰ ਦਿਖਾ ਦੀ
आ देखो आंटी ये शर्ट मेरे भाई की है। ये ये मेरे दुश्मन का है।
ये मेरे दुश्मन का है। पजामा मेरे दुश्मन का है।
और ये वाली कोटी मेरे पापे की है। मेरे पास मेरा कुछ भी नहीं है। कस्से को छोड़ के।
कच्चे छोड़ के।
ਬੋਲੋ।
ਉਹ ਦੇਖਿਆ ਲਾਈਕ ਵੀ ਕੀਤਾ ਮੈਂ। ਤੇ ਪਰ ਕਹਿੰਦੀ ਮੇਰੀ ਸ਼ਕਲ ਇੰਨੀ ਕਾਲੀ।
ਇੱਧਰ ਦੇਖ ਤਾਂ ਦੋਸਤੋ ਆ ਮੇਰਾ ਅਸਲੀ ਯਾਰ ਆ, ਅਸਲੀ ਕਾਲਾ ਭਰਾ ਮੇਰਾ ਕਿਉਂਕਿ ਇਹ ਸਾਡਾ ਸੇਮ ਸੇਮ ਬਿਮਾਰੀ ਲੱਗੀ ਸਾਨੂੰ। ਚਾਹ ਪੀਣ ਤੋਂ ਪਹਿਲਾਂ ਵੀ ਮੇਰਾ ਦੋ
ਨਹੀਂ ਆ ਕੇ ਆ ਤਿਆਰ ਹੋਇਆ ਬੈਠਾ ਇਹ ਵੀ ਇਹਨੇ ਵੀ ਵਰਦੀ ਨਹੀਂ ਲਾਈ ਪਾ ਕੇ ਨਾ ਛੁੱਟੀ ਮਾਰ ਲਈ।
ਮੈਂ ਕੰਮ ਲੈ ਆਇਆ ਮੈਂ ਹਾਂ।
ਕਹਿੰਦਾ ਨਹੀਂ ਕੀ ਹੋਇਆ ਸੀ ਤੈਨੂੰ?
ਚਾਹ ਪੀਣ ਲੱਗਾ ਸੀ, ਢਿੱਡ ਦਰਦ ਹੋਣ ਲੱਗਾ ਸਿਰ ਦਰਦ ਹੋਣ ਲੱਗ ਗਿਆ
ਨਹੀਂ ਤੁਹਾਨੂੰ ਦੋਨਾਂ ਨੂੰ ਮੁਸ਼ਕ ਆ ਜਾਂਦੀ ਹੈ।
ਉਹ ਵੀ ਉਹ ਵੀ ਚਾਹ ਪੀਣ ਲੱਗਾ।
ਮੈਂ
ਆ ਵੀ ਪੱਗ ਬੰਨਣ ਲੱਗੇ ਤਿਆਰ ਹੋ ਕੇ ਮੈਂ ਕਿਹਾ ਚਾਹ ਪੀ ਲੈ ਦਰਦ ਹਟ ਜੂ। ਮੇਰੇ ਤਾਂ ਢਿੱਡ ਦੁਖਣ ਲੱਗ ਗਿਆ ਕਹਿੰਦਾ ਇੱਥੇ ਇੱਥੇ ਕੁਛ ਹੁੰਦਾ ਵਾ।
ਮੈਨੂੰ ਤਾਂ ਟੱਟੀਆਂ ਲੱਗੀਆਂ।
ਤੇਰੇ ਤਾਂ ਲੱਗਿਆ ਰਹਿੰਦੀਆਂ ਨੇ। ਮੈਂ ਕਹਿੰਦਾ ਤੂੰ ਲੀਵਰ ਲੂਵਰ ਚੈੱਕ ਕਰਾ ਲੈ ਤੇਰਾ ਲੀਵਰ ਫੈਟ ਹੋ ਗਿਆ ਵਾ ਦੂਸਰਾ ਕਮਜ਼ੋਰ ਆ ਤਾਂ
ਹੁਣ ਤਾਂ ਵਰਦੀ ਵੀ ਖੁੱਲੀ ਹੋ ਗਈ ਸ਼ਰਮ ਕਰ ਲੋ।
ਕੰਮ ਕੀ ਹੈ?
ਮੈਂ ਤਾਂ ਇਹ ਕਹਿਣਾ ਤੂੰ ਭਰਾਵਾ ਤੂੰ ਆਪਣੇ ਫਿਊਚਰ ਵੱਲ ਧਿਆਨ ਦੇ ਲਾ। ਤੇ ਉਹ ਵਿਆਹ ਉਹ ਕਰਾਉਣਾ ਤੇਰਾ ਬੱਚੇ ਉੱਤੇ ਕਿੱਦਾਂ ਰਹਿਣਗੇ?
Same to you
You to same
ਉਹ ਭਰਾਵਾ ਮੈਂ ਤਾਂ ਨਹੀਂ ਕਰਨ ਲੱਗਾ ਮੈਂ ਤਾਂ ਕੰਮ ਕਰਨ ਲੱਗਾ ਤੂੰ ਵੀ ਮੇਰੇ ਨਾਲ ਕੰਮ ਕਰ ਉਹੀ ਜਿਹੜਾ ਮੈਂ ਭਰਾ ਕਰਦਾ ਪਿਆ ਹੁਣ ਦੁਬਾਰਾ ਉਹ ਮੇਰੀ ਆਈਡੀ ਐਕਟੀਵੇਟ ਕਰਨ ਲੱਗਾ ਵਾ
ਕਿਹੜਾ
ਆਨਲਾਈਨ ਵਰਕ ਕਰਦਾ ਹੈ ਤਾਂ ਗਾਇਸ ਇਹ ਮੁੰਡਾ ਆਨਲਾਈਨ ਵਰਕ ਕਰਦਾ ਇਹਦੇ ਕੋਲ ਬਹੁਤ ਪੈਸਾ
ਕਹਿੰਦਾ ਹਾਂ ਉਹ ਆਣ ਗਾਇਸ ਇਹ ਨਹੀਂ ਦੱਸੀ ਤਾਂ ਹੁੰਦਾ
ਇਹ ਆ ਨਹੀਂ ਦੱਸੀ ਦਾ ਅਗਲਾ ਲੁੱਟ ਕੇ ਲੈ ਜਾਂਦਾ
नहीं नहीं ओ, कि ये बातें
ਕਹਿੰਦਾ ਮੇਰਾ ਭਰਾ ਕਹਿੰਦਾ ਮੇਰਾ ਭਰਾ ਸਵੇਰ ਦਾ
ਗਾਇਸ ਤੁਸੀਂ ਦੱਸੋ ਮੇਰੇ ਵਾਲ ਸੋਹਣੇ
यस यस
ਦਿਮਾਗ ਖਰਾਬ ਕਰੀ ਜਾ ਰਿਹਾ ਮੈਂ ਤੇ ਮੈਂ
ਕੀ ਕਹਿੰਦਾ
ये बातें बताई नहीं जाती
ਤਾਂ ਵੀਡੀਓ ਸਵੇਰੇ ਸਵੇਰੇ ਦੇਖ ਲਈ ਸਾਰਾ ਸਮਝ ਲਿਆ ਮੈਨੂੰ ਬਸ ਕਹਿੰਦਾ ਅਮਰ ਹੋ ਨਾ ਹੋਵੇ ਚੀਮਾ ਕੰਮ ਕਰ ਲੂ ਮੈਂ ਕਿਹਾ ਉਹ ਨਹੀਂ ਕਰੂਗਾ ਮੈਨੂੰ ਸਮਝਾਇਆ ਕਹਿੰਦਾ ਮੈਨੂੰ ਲੱਗ ਰਿਹਾ ਵਾ ਉਹ ਕੰਮ
ਚੀਮਾ ਚੀਮੇ ਤੇ ਵਿਸ਼ਵਾਸ ਰੱਖ ਲਿਆ ਚੀਮੇ ਤੇ
ਆ ਜਿਹਦੀ ਮੈਂ ਨਿੱਤ ਕੁੱਤੇ ਖਾਣੀ ਕਰਦੀ ਐ ਇੰਨੀ ਤਾਂ ਖੇਤ ਪੇ ਗਧੇ ਨਾਲ ਨਹੀਂ ਹੁੰਦੀ ਜਿੰਨੀ ਇਹਦੇ ਨਾਲ ਰੋਜ਼ ਹੁੰਦੀ ਕੰਮ ਪਿੱਛੇ
ਗੱਲ ਤਾਂ ਗੱਲ ਤਾਂ ਸੁਣੋ, ਉਹ ਮੈਨੂੰ ਪਤਾ ਬਾਰ ਬਾਰ ਕੀ ਕਹਿ ਰਿਹਾ ਕਹਿੰਦਾ ਕਰ ਇਹਨੂੰ ਕਹ ਬਸ ਕੁਆਲੀਫਿਕੇਸ਼ਨ ਪੂਰੀ ਹੋਵੇ ਸਾਰਾ ਕੰਮ ਕਰੀ ਜਾਵੇ ਪਿਆਰ ਨਾਲ ਕਹਿੰਦਾ ਇਹਨੂੰ ਟੂਰ ਜਿਹੜੇ ਹੋਣਗੇ ਬਾਹਰ ਮੈਂ ਲੈ ਕੇ ਜਾਊਂਗਾ ਟੂਰਸ ਵੀ ਕਹਿੰਦਾ ਜੇ ਬਾਹਰ ਜਾ ਰਿਹਾ ਦੂਰ ਦਾ ਟੂਰ ਹੁੰਦਾ
ਜੇ ਤੁਸੀਂ ਕੰਮ ਕਰਨਾ ਹੋਵੇ ਨਾ ਕੰਮ ਕਰਨਾ ਹੋਵੇ ਤੁਹਾਡੇ ਅੰਦਰ ਇੱਕ ਮ- ਮਤਲਬ ਜੋਸ਼ ਹੋਵੇ ਜਨੂਨ ਹੋਵੇ ਕੰਮ ਕਰਨ ਦਾ ਤੇ ਜਿੰਨਾ ਮਰਜ਼ੀ ਤੁਸੀਂ ਦੱਸੋ ਵੀ ਅਸੀਂ ਆਹ ਕੰਮ ਕਰਨਾ ਤੁਹਾਡਾ ਇੰਟਰਸਟ ਕਾਹਦੇ ਚ ਆ?
ਚੱਲ
ਗੱਲ ਤਾਂ ਸੁਣ ਲਓ।
ਤੁਹਾਨੂੰ ਉਹੀ ਟੌਪਿਕ ਨਾ ਲੈਣ ਤੇ ਚੜਾਤਾ ਤਾਂ ਮੇਰਾ ਨਾਮ ਵਟਾ ਦਿਓ
ਗੱਲ ਤਾਂ- ਗੱਲ ਤਾਂ ਸੁਣ ਲਓ ਫਿਰ ਉਹ ਕਹਿੰਦਾ ਪਿਆ ਵਾ ਕਹਿੰਦਾ ਕਿ ਜੇ ਵਧੀਆ ਕਰ ਰਿਹਾ ਕੁਆਲੀਫਿਕੇਸ਼ਨ ਪੂਰੀ ਕਰ ਰਿਹਾ ਕੰਮ ਕਰ ਰਿਹਾ ਵਧੀਆ ਕਹਿੰਦਾ ਕਿ ਆਪਣੇ ਬ- ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਨਾਲ ਬਾਹਰ ਟੂਰ 'ਚ ਲੈ ਜਾ ਸਾਰੇ ਫ੍ਰੀ ਹੋਊਗਾ ਟੂਰ ਆਪਣਾ
ਬੰਦਾ ਅਸੀਂ ਕਰ
ਊੜੇ ਤੋਂ ਐੜਾ ਉਹਨੂੰ ਆਉਂਦਾ ਨਹੀਂਗਾ ਟੂਲ ਕੱਟੂਗਾ ਉਹ
ਤੂੰ ਇਹ ਇਹਦੀ ਗਲਤੀ ਪਤਾ ਤੇਰੀ ਕੀ ਹੈ ਯਾਰ ਤੂੰ ਮੈਂ ਲੈ ਕੇ ਆਇਆ ਹੁਣ।
ਫੋਨ ਚੱਕ ਪਹਿਲਾਂ
ਨਹੀਂ ਨਹੀਂ ਤੁਹਾਡਾ ਨਹੀਂਗਾ
ਹਾਂ ਬੋਲ
ਤੇਰੀ ਇੱਕ ਗਲਤੀ ਆ ਮੇਨ ਯਾਰ ਤੂੰ ਬਸ ਇਹ ਹਿਚਕਿਚਾਨਾ ਕਿ ਮੈਂ ਕੋਈ ਵੀਡੀਓ ਨਹੀਂ ਦੇਖਣੀ ਮੈਂ
ਕੀ
ਹਾਂ ਇਹ ਇਦਾਂ ਹੀ ਆ
ਕੋਈ ਕੰਮ ਨਹੀਂ ਕਰਨਾ ਤੈਨੂੰ ਵੀਡੀਓ ਦੇਖਣ ਨੂੰ ਕਹੇ ਦੂਜੀ ਵੀਡੀਓ ਤੂੰ ਜਲਦੀ ਜਲਦੀ ਦੇਖ ਲੈਣੀ ਆਪਣੀ ਰੀਲਾਂ ਜਲਦੀ ਜਲਦੀ ਦੇਖਣੀ ਹੁੰਦੀਆਂ ਨੇ
ਇਹਦਾ ਵੀ ਇਹੀ ਹੈ ਨਾ ਵੈਲੈਂਟਾਈਨ ਡਾਲਰ ਨੇ ਇਦਾਂ ਹੀ ਕੀਤਾ ਸੀਗਾ ਮੰਮਾ ਇਹਨੂੰ ਕਹਿੰਦੇ ਕਹਿੰਦੇ ਤੂੰ ਕੋਈ ਚੱਜ ਦੀ ਵੀਡੀਓ ਦੇਖ ਲਿਆ ਕਰ
ਜਲਦੀ ਤੇ ਤੂੰ ਫੇਰ ਤੂੰ ਪਿੱਛੇ ਬੋਲੀ ਜਾ ਰਹੀ ਆ ਮੈਂ ਗੱਲ
ਚੁੱਪ ਕਰ ਜਾ
ਮੈਂ ਦੱਸ ਰਿਹਾ ਮਾੜਾ ਚੁੱਪ ਕਰ ਜਾ ਤੂੰ
ਕਰ ਰਿਹਾ ਉਹਦੇ ਨਾਲ ਤੂੰ ਬਸ ਗੱਲ ਕਿਸ ਕਾ ਤੂੰ ਵੀਡੀਓ ਦੇਖ ਮੈਂ ਮੈਂ ਨਾਲ ਬੈਠ ਕੇ ਦੇਖ ਨਾ ਕੱਲਾ ਨਹੀਂ ਦੇਖ ਹੁਣ ਇਕੱਠੇ ਕਰਦੇ ਆ ਯਾਰ ਏਦਾਂ ਨਹੀਂ ਯਾਰ ਜਿਵੇਂ ਮਨ ਬਣਾ
ਕਿੱਦਾਂ?
ਇਹਦਾ ਨਹੀਂ ਮੰਨ ਬਣਨਾ ਵੀਰੇ ਮੈਂ ਇਹਦੇ ਮੂੰਹ ਤੇ ਲੱਗਦਾ ਪਿਆ ਬਾਸੀਆਂ ਮਾਰੀ ਜਾਂਦਾ
ਮੈਂ ਤੈਨੂੰ ਦੱਸਾਂ ਜਿਹੜੇ ਤੂੰ ਕਹਿ ਰਿਹਾ ਨਾ ਪੈਸੇ ਲੱਗਦੇ ਆ ਇਹਦੇ ਚ ਇਹਦੇ ਟੂਰ ਕੱਢ
ਉਹ ਭਰਾਵਾ ਇਹਦੀ ਤਾਂ ਨਾ ਮੈਂ ਇੰਨੀ ਲਾਪਾ ਕੀਤੀ ਹੈ ਲੋਕਾਂ ਦੀਆਂ ਇੰਨੀਆਂ ਮੋਟੀਵੇਸ਼ਨਸ ਵੀਡੀਓ ਇੰਨੇ ਬਿਜ਼ਨਸ ਇੰਨਾ ਕੁਛ ਇਹਨੂੰ ਦਿੰਦੀ ਆ ਇਹ ਇਹ ਡੈਡ ਮਾਈਂਡ ਹੈ ਇਹ
ਬ-
ਕੱਲਾ ਨਹੀਂ ਕਰੂਗਾ ਨਾ ਫਿਰ ਇਹਦੇ ਇਹਨੂੰ ਇਹ ਹੈ ਕਿ ਮੇਰੇ ਨਾਲ ਕੋਈ ਹੋਵੇ ਮੈਂ ਤਾਂ ਕਹਿ ਰਿਹਾ ਮੇਰੇ
ਹੂੰ ਨਾਲ ਮੈਂ ਇਹਦੇ ਨਾਲ ਹੀ ਆ ਹੋਰ ਮੈਂ ਇਹਨੂੰ ਛੱਡ ਕੇ ਚਲੀ ਗਈ ਕਲਕੱਤੇ
ਤਾਂ ਦੋਸਤੋ ਮੰਮੀ ਘਰੇ ਆ ਚੁੱਕੇ ਨੇ ਤੇ ਗਾਇਸ ਸਾਡੇ ਪਤਾ ਨਹੀਂ ਕੋਈ ਬਿਜਲੀ ਵਾਲਾ ਆਇਆ ਸੀਗਾ ਕਹਿੰਦੇ ਬਿਜਲੀ ਵਾਲਾ ਤਾਰ ਕੱਟ ਗਿਆ ਪਰ ਸਾਨੂੰ ਪਤਾ ਹੀ ਨਹੀਂ ਘਰੇ ਗਿਆ ਸੀ ਇਧਰ ਸੇ ਨਹੀਂ ਆਇਆ ਗਾਇਸ ਪਤਾ ਗਾਇਸ ਆਏ ਨਹੀਂ ਗਾਇਸ ਮੰਮੀ ਅੰਦਰ ਬੈਠੇ ਚੌਲ ਖਾਂਦੇ ਪਏ ਆ ਹਾਂ ਪਰ।
ਉਹ ਆ ਇਹਨਾਂ ਦੇ ਕੋਲ ਹੀ ਆ।
ਵਲੌਗ ਬਣਾਉਂਦੇ ਆ।
ਗਾਇਸ ਆ ਦੇਖੋ ਮੰਮੀ ਸਾਡੇ ਚੌਲ ਖਾ ਰਹੇ ਇਹ ਚੌਲ ਬਾਈ ਮੇਰੇ ਮੰਮਾ ਚੌਲ ਕਿੱਦਾਂ ਬਣੇ?
ਨਹੀਂ ਆਇਆ ਜੇ
ਕਿਹਦਾ?
ਇਹ ਤਾਂ ਪਤਾ ਨਹੀਂ ਕਿੱਥੇ ਚਟਨੀ ਕਿੱਥੇ ਆ।
ਚਟਨੀ ਬਣਾ ਲੈਣਾ ਮਿਕਸੀ ਨਹੀਂ ਚੱਲਦੀ ਮੇਰੇ ਤੋਂ। ਮੈਨੂੰ ਕਿਹਾ ਕਰਦੇ ਉਹਨਾਂ ਨੇ ਕੀਤੇ ਨਹੀਂ ਆਏ ਨਹੀਂ ਕੀਤੇ ਨਾ ਦਿੱਤੇ ਨਹੀਂ ਕੀਤੇ। ਤੁਸੀਂ ਇਹ ਦੱਸੋ ਚੌਲ ਕਿੰਨੇ ਨੰਬਰ ਦੋਗੇ ਦੱਸੋ।
ਸੋ
ਦੱਸੋ 100 ਅੰਮੀ ਮੰਮੀ ਬਾਹਰ ਫਿਰਨਾ ਗਲਤ ਗੱਲ ਹੁੰਦੀ ਨਾ ਛੋਟੇ ਬੱਚੇ ਛੋਟੇ ਬੱਚਿਆਂ ਲਈ ਬਾਹਰ ਫਿਰਨਾ ਗਲਤ ਗੱਲ ਹੁੰਦੀ ਆ ਨਾ।
ਸਬਜ਼ੀ ਰੱਖੀ ਹੋਈ ਆ। ਹੂੰ।
ਹੁੰਦੀ ਆ ਨਾ ਛੋਟੇ ਬੱਚਿਆਂ ਲਈ ਬਾਹਰ ਫਿਰਨਾ।
ਚੌਲ ਮਿਲ ਗਿਆ।
ਦੋਸਤੋ ਮੇਰੀ ਮੰਮੀ ਆ ਤੇ ਆਪੇ ਨਾਲ ਗੱਲਾਂ ਕਰ ਰਹੀ ਆ ਜੀ ਥੋੜਾ ਜਿਹਾ ਬਿਜ਼ੀ ਨੇ। ਤੇ ਰੀਤਾ ਸਾਡਾ ਆ ਰਿਹਾ ਆਹ ਤੁਹਾਨੂੰ ਰੀਤਾ ਦਿਖਾਉਂਦੇ ਆ ਆਹ ਸਾਡਾ ਰੀਤਾ ਭਾ ਚਾਹ ਬਣਾ ਰਹੇ ਮੰਮਾ ਵਾਸਤੇ।
ਹੂੰ
ਆ ਚਾਹ ਚਾਹ ਪੱਤੀ ਥੋੜੀ ਪਈ ਆ ਨਾ।
ਦੇਖ ਲਓ ਗਾਇਸ ਦੇਖ ਲਓ
ਘਰੇ ਲਾਈਟ 12 ਵਜੇ ਦੀ ਗਈ ਹੋਈ ਹੈ 12 ਵਜੇ ਫਿਰ ਜਵਾਕ ਘਰੇ ਸੀ ਜਵਾਕਾਂ ਨੂੰ ਦੱਸ ਕੇ ਲਾਉਂਦਾ।
ਦੱਸਿਆ ਹੀ ਨਹੀਂ ਉਹਨੇ। ਗਾਇਸ ਦੇਖਿਆ ਗੱਲ ਆ ਗਈ ਸਾਹਮਣੇ। ਦੱਸ ਕੇ ਜਾਂਦਾ ਤੇ ਕਿਵੇਂ ਤਾਰ ਲਾ ਕੇ ਜਾਂਦਾ।
ਹੁਣ ਜਈ ਨੂੰ ਫੋਨ ਕਰਕੇ ਹਟੀ ਆ ਰੁਕ ਜਾਓ ਹੁਣ ਮੈਂ ਪਹਿਲਾਂ ਕਰ ਲਵਾਂ ਹੱਲ ਹੋ ਕੇ ਬਾਅਦ ਚ ਕਰੂੰਗੀ ਹੁਣ।
ਭਲਵਾਨ ਮੰਮੀ ਭਲਵਾਨ ਗਾਇਸ ਫੋਨ ਕੱਟਤਾ ਵਾ।
ਆ ਲੈਣੀ ਆ ਲੈ ਲਾ
ਗਾਇਸ ਗਾਇਸ ਨਹੀਂ ਨਹੀਂ ਠੀਕ ਹੈ। ਗਾਇਸ ਮੰਮਾ ਸਾਡੇ ਗੱਲ ਕਰ ਰਹੇ ਨੇ। ਮੰਮਾ ਜੀ ਚਲੋ ਗੱਲ ਸੁਣੋ। ਕਹਿ ਦੋ ਮੈਂ ਗਾਇਸ ਮੰਮੀ ਥੋੜੇ ਬਿਜ਼ੀ ਨੇ ਥੋੜੇ ਸਟ੍ਰਿਕਟ ਹੋ ਗਏ ਨੇ।
ਇੱਕ ਮਿੰਟ ਰੁਕ ਜਾ ਮਨਿੰਦਰ।
ਹੁਣ ਪਤਾ ਨਹੀਂ ਮਿਲ
ਹੁਣ ਖੜ ਜਾ ਮੈਨੂੰ ਪਹਿਲਾਂ ਸੈੱਟ ਕਰ ਲੈਂਦੇ ਤੈਨੂੰ ਬਾਅਦ ਚ ਕਰਦੀ ਸੈੱਟ
ਲੈ ਗਾਇਸ ਮੇਰੇ ਤੇ ਐਵੇਂ ਚੜੀ ਜਾਂਦੇ ਮੈਂ ਤਾਂ ਕੁਛ ਕੀਤਾ ਵੀ ਨਹੀਂ ਗਾ ਬਾਅਦ ਚੋਂ ਮਿਲਦਾ ਦੋਸਤੋ। ਦੋਸਤੋ ਫਾਈਨਲੀ ਆਪਣਾ ਬਿਜਲੀ ਦਾ ਕੰਮ ਹਿੱਲ ਚੁੱਕਾ ਹੱਲ ਹੋ ਚੁੱਕਿਆ ਵਾ। ਮੈਂ ਕਹਿਣ ਲੱਗਾ ਹਿੱਲ ਚੁੱਕਿਆ ਵਾ। ਤਾਂ ਗਾਇਸ ਮੋਟਾ ਬਾਈ ਸਾਡਾ ਆ ਕੇ ਬੈਠਾ ਚੈਟਿੰਗਾਂ ਕਰ ਰਿਹਾ ਵਾ।
ਆ ਲੈ ਫੜ ਆ ਉਹਨਾਂ ਨੂੰ ਦੱਸ ਕੇ ਆਈ ਅੱਛਾ ਵੀ ਆਹ ਵਾਲੇ ਸਾਈਨ ਕਰਨੇ ਆ।
ਤਾਂ ਗਾਇਸ ਇੱਧਰ ਇੱਧਰ ਇੱਧਰ। ਇੱਧਰ ਇੱਧਰ। ਹਾਂਜੀ ਦੱਸੋ।
ਆ ਪੰਜ ਸਾਈਨ ਇੱਥੇ ਕਰਨੇ ਆ।
ਹੂੰ
ਠੀਕ ਹੈ। ਆ ਸਾਰੇ ਟਿੱਕ ਲਗਾਏ ਹੋਏ ਆ ਤੇ।
ਠੀਕ ਹੈ।
ਆ ਦੇਖ ਇੱਕ ਦੋ
ਹੂੰ।
ਇੱਥੇ ਤਿੰਨ ਚਾਰ ਪੰਜ।
ਓਕੇ।
ਤੇ ਪੰਜ ਇੱਥੇ।
ਠੀਕ ਹੈ।
ਸਾਰੇ ਟਿੱਕ ਲਗਾਏ ਆ ਤੇ ਸਾਈਨ ਕਰਾ ਲਓ ਤੇ ਬਾਕੀ ਮੰਮਾ ਨਾਲ ਗੱਲ ਕਰ ਲਓ ਫੋਨ ਤੇ।
ਓਕੇ। ਤੇ ਦੋਸਤੋ ਚਲੋ ਆਪਾਂ ਇੰਸਟੀਚਿਊਟ ਚੱਲਦੇ ਹਾਂ। ਇੰਸਟੀਚਿਊਟ ਗਿਆ ਨੂੰ ਬਹੁਤ ਟਾਈਮ ਹੋ ਗਿਆ। ਮੈਂ ਜਾਂਦਾ ਹੁੰਦਾ ਸੀ ਪਹਿਲਾਂ। ਮੰਮੀ ਮੈਨੂੰ ਛੱਡ ਕੇ ਆਉਂਦੀ ਹੁੰਦੀ ਸੀ ਫਿਰ ਮੈਂ ਤੁਰ ਕੇ ਆਉਂਦਾ ਹੁੰਦਾ ਸੀ।
ਤੇਰੇ ਤਾਂ ਮੈਨੂੰ ਬਹੁਤ ਗੁੱਸਾ ਚੜਿਆ ਹੋਇਆ ਬਹੁਤ ਜ਼ਿਆਦਾ। ਮੈਨੂੰ ਨਹੀਂ ਤੇਰਾ ਪਿਆਰ ਪੂਰਾ ਆਉਂਦਾ ਗਾ
ਕਿੱਦਾਂ ਕਿੱਦਾਂ ਉੱਤੇ ਕੋ ਥੱਪੜ ਮਾਰ ਕੇ? ਆਇਆ ਮੋਟੇ
ਥੱਪੜ ਮਾਰ ਕੇ ਸੀ
ਕਿੱਥੇ ਮੈਂ ਤੁਹਾਨੂੰ ਨਾ ਪੜਨਾ
ਇੰਸਟੀਚਿਊਟ ਤੇ। ਉਹ ਪੜਨ ਥੋੜੀ ਜਿਹੀ ਫਾਈਲ ਫੜਾਉਣ ਜਾਣੀ ਆਪਾਂ।
ਚੱਲ ਵੀਰੇ ਨੈਟ ਚੱਲੂ
ਅੰਦਰ ਹੀ ਹਿਲਾਤਾ ਛੱਤ ਤੋਂ ਸਰ ਥੱਲੇ
ਮੈਂ ਕਿਹਾ ਪਤਾ ਨਹੀਂ ਕੀ
ਗਏ ਸਾਡੀ ਆਂਟੀ ਚ ਆ ਗਿਆ attitude ਮੈਂ ਬਾਹਰ ਖੜਾ ਸੀ ਬਾਹਰ ਮੈਨੂੰ ਐ ਝਾਕ ਕੇ ਕਹਿੰਦੇ ਅੰਦਰ ਚਲੇ ਗਏ। ਇਸ ਕਰਕੇ
ਜਾ ਪੌੜੀ ਲੈ ਕੇ ਨੰਨੇ ਜਾਂ ਉਹ ਘੋੜੀ ਲੈ ਕੇ ਉੱਥੋਂ
ਇੱਕੜ ਮੈਂ ਥੱਲੇ ਨੂੰ ਨੰਬਰ।
ਮੈਂ ਕਹਿੰਦਾ ਵਾ ਮੈਂ ਯੁੱਧ ਕਰਦੇ ਨਾ ਮੈਂ। ਇੱਥੇ ਨਵੀਂ ਭਾ ਮਹਾਭਾਰਤ
ਜਾਓ ਯਾਰ ਮੰਮੀ ਮੰਮੀ ਦੁਬਾਰਾ ਦੁਬਾਰਾ ਮੰਮੀ ਦੁਬਾਰਾ।
ਕਿਹੜੀ ਮਾਂ ਪਰ ਕਿਹੜੀ ਮਾਂ ਪਰ
ਨਹੀਂ ਦੀ ਰੀਤ ਤੇ ਮੇਰੇ ਮੇਰੇ ਤੋਂ ਬਗ- ਬਗੈਰ ਪੁੱਛੇ ਹੈਂ? ਤੇਰੇ ਮੇਰੇ ਨਾ ਅਮਨ ਅਹ ਇਹਨੇ ਪੁੱਛਿਆ ਕਿੱਦਾਂ ਮਾਰੀ ਕਹਿੰਦੇ? ਇਦਾਂ ਮੇਰੇ ਮਾਰ ਕੇ ਦਿਖਾਓ।
ਆ ਕੇ ਤੇਰੇ ਹੱਥ 'ਚ
ਬੋਲੋ।
ਓਏ
ਅਸੀਂ ਪਿੱਛੇ ਹੋ ਜਾਂਦੇ ਹੁੰਦੇ ਆ।
ਆਹ ਫੋਲਣਾ ਕੋਈ ਮਜ਼ਾਕ ਨਹੀਂ ਆਹ ਫੋਲਣਾ
ਮੈਨੂੰ ਅੱਡੀਆਂ ਚੱਕ ਕੇ ਮਾਰਨਾ ਪੈਂਦਾ ਸੱਚੀ ਇਹਦੇ।
ਲਿਖਾਇਓ।
ਅੱਗੋਂ ਛਾਲ ਮਾਰ ਦੋ।
ਤਾਂ ਚਲੋ ਦੋਸਤੋ ਫਾਈਲ ਫੜਾ ਕੇ ਫਿਰ ਆ ਕੇ ਮਿਲਦੇ ਤੁਹਾਨੂੰ। ਆਏ ਹੁਣ। ਤਾਂ ਦੋਸਤੋ ਕਿੰਨਾ ਟਾਈਮ ਹੋ ਗਿਆ ਦਿਖਾਏ ਸ਼ੌਰਤ ਉਸਤਾਦ ਜੀ?
ਨੌ ਪੱਚੀ ਹੋ ਗਏ।
दोस्तों नौ पच्चीस हो गए हैं पर अभी तक हमारे बिजली वाले नहीं है बिजली वालों की सेवा थोड़ी ढिल्ली है।
ਢਿੱਲੀ ਹੈ।
ਢਿੱਲੀ ਹੈ। ਮੈਂ ਜਾ ਦੇਖੋ ਘਰੇ ਆਉਂਦਾ ਨਹੀਂ ਮੈਸੇਜ ਪਹਿਲਾਂ ਆ ਜਾਂਦਾ ਵਾ। ਅਬੇ ਵਿਗੜ ਗਿਆ ਹੈ ਬਹੁਤ।
ਬਾਹਰ ਕੋਈ ਆਇਆ ਦੇਖੀ।
ਦੇਖਣ ਦੇ। ਚਲੋ ਦੋਸਤੋ ਦੇਖ ਕੇ ਆਨੇ ਆ। ਚਲੋ ਦੋਸਤੋ ਇੱਕ ਵਾਰ ਕੰਮ ਕਰਾ ਲਈ ਤੁਹਾਨੂੰ ਫੇਰ ਮਿਲਦੇ ਸੀਗੇ ਇਸ ਪ੍ਰੈਕਟਿਸ ਲਈ ਵੀ ਜਾ ਕੇ ਆਣਾ ਉੱਥੇ ਜਾ ਕੇ ਆਨੇ ਆ। ਆਇਆ ਕੋਈ
ਕਹਿਣਾ ਵਾ।
ਅੱਛਾ ਫਿਰ ਤਾਂ ਤੈਨੂੰ ਮੈਂ ਕਦੇ ਨਾ ਲੈ ਕੇ ਦੇਵਾਂ। ਤੂੰ ਨਾਲ ਮੈਨੂੰ ਵੀ ਮਰਵਾਏਗਾ।
ਗਾਇਸ ਅਸੀਂ ਲੋਨ ਲੈ ਕੇ ਭੱਜ ਜਾਂਦੇ ਹੁੰਨੇ ਆ, ਤੁਹਾਨੂੰ ਕੀ ਪਤਾ?
ਚਾਹੇ ਪੈਸੇ ਨਾ ਦੇ।
ਅਸੀਂ ਭਗੌੜੇ ਆ।
ਭਗੌੜੇ ਆ ਭਜਾ ਕੇ ਲੈ ਜਾਣੇ ਅਸੀਂ ਇਹ ਵੀ ਰੱਖ ਲੈਣਾ।
ਲੈ ਕੇ ਰੱਖੋ।
ਆ ਫੜੋ ਆ ਫੜੋ।
ਅਸੀਂ ਬੋਰਡ ਵੀ ਲੈ ਕੇ ਭੱਜ ਜਾਂਦੇ ਹੁੰਦੇ ਆ।
ਬੋਰਡ ਲੈ ਕੇ ਕੰਧਾਂ ਤੇ ਵੀ ਚੜ੍ਹ ਜਾਂਦੇ ਹੁੰਦੇ ਆ।
ਆਹੋ
ਆਹੀ ਗਾਇਸ
ਗਾਇਸ ਅਸੀਂ ਅਸੀਂ ਪਹਿਲੇ ਮੈਂ
ਓਏ ਤੂੰ ਹਿੱਲਿਆ ਕਾਹਤੋਂ ਹੋਇਆ ਮਾ?
ਬਸ ਵੀ ਸਾਡੇ ਸੁਪਨੇ ਆ ਕੁਝ। ਜੋ ਪੂਰੇ
ਨਹੀਂ ਹੁਣ ਕਿੱਧਰ ਉੱਡ ਚੱਲਿਆ?
ਸੋਨੂ ਦੇ ਦੋਸਤ ਦੇ ਕੋਲੇ। ਸੋਨੂ ਵੀਰੇ ਕੋਲੇ। ਹਲੇ ਤੱਕ 2 ਮਿੰਟ ਵਾਪਸ ਆ ਗਏ 5 ਮਿੰਟ।
ਸੁਪਰਮੈਨ ਕੋਲ।
ਤੁਸੀਂ ਹੁਣ ਜਾ ਕੇ ਬਿਜਲੀ ਇੰਜੋਏ ਕਰੋ।
ਮੰਮੀ ਇੰਨੇ 50 ਨੂੰ ਤਾਂ ਇੰਨੇ
ਜਾ ਕੇ ਆਇਆ।
ਲੱਗ ਬੰਦ ਲੱਗ
ਕੋਈ ਨਾ।
ਤਾਂ ਦੋਸਤੋ ਵਧਾਈਆਂ ਜੀ ਵਧਾਈਆਂ ਕੰਗ੍ਰੈਚੁਲੇਸ਼ਨਸ ਤੇ congratulation happy congratulation to you happy congratulation to us so guys we are light are finally back it was booming in
ਸਾਡੇ ਘਰ ਚ ਗਾਇਸ ਰੋਸ਼ਨੀ ਛਾਣ ਗਈ ਆ।
guys light was booming in Fieldganj we will take it back. Somebody is kidnapped it. So we have to some पैसा था वो हमसे ईर्ष्या रखता था।
ਕਿਹਨੇ ਕੀਤੀ ਸੀ ਕੱਢਣਾ ਹੂੰ
गाइस ईर्ष्या बहुत रख, रखते हैं हमसे लोग पर हम किसी से नहीं रखते हम बहुत अच्छे बच्चे हैं। हो ना आप अच्छे बच्चे हैं?
गाइस कल पता हम ऐसे ऐस इस टाइम हम सोए हुए थे।
हाँ। गाइस
ਤੁਸੀਂ ਕੀ ਅਨਮੋਲ ਵਾਂਗੂ ਲੱਗੇ ਹੋਏ ਆ ਭਈਏ ਜੇ?
ਓ ਗਾਇਸ ਅੱਜ ਸਾਡੀ ਸਬਜ਼ੀ ਦੇਖੋ ਕਿਵੇਂ ਬਣਾਈ ਆ।
ਇੰਨੀ ਸਵਾਦ ਸਬਜ਼ੀ ਆ ਥੈਂਕ ਯੂ ਮੇਰਾ ਬੱਚਾ।
ਗਾਇਸ ਮੈਨੂੰ ਚੌਲ ਬਹੁਤ ਘੈਂਟ ਲੱਗੇ।
ਮੇਰਾ ਬੱਚਾ ਕਿੰਨੇ ਕੰਮ ਕਰਕੇ ਗਿਆ ਅੱਜ।
ਤੁਹਾਡੇ ਬੱਚੇ ਸਾਡੇ ਘਰ
ਅੱਜ ਵਿਚਾਰਾ ਇੱਕ ਮਿੰਟ ਨਹੀਂ ਬੈਠਾ ਇੱਕ ਮਿੰਟ। ਚਟਨੀ ਬਣਾ ਕੇ ਪਿਆ ਕਰਦੇ ਪਏ ਨੇ।
ਅੱਜ ਗਾਇਸ ਮੰਮੀ ਤੇ ਪ੍ਰੈਂਕ ਵੀ ਹੋ ਗਿਆ ਸੀ। ਮੰਮੀ ਰੋ ਪਏ। ਸੱਚੀ ਰੋ ਪਏ ਸੀ? ਤੁਹਾਨੂੰ ਕੀ ਲੱਗੇ ਗਏ? ਤੁਹਾਨੂੰ ਕੀ ਲੱਗੇ ਉਹੀ ਕੰਮ ਹੋ ਗਿਆ?
ਮੈਨੂੰ ਤੇਰੇ ਤੇ ਗੁੱਸਾ ਚੜ੍ਹ ਰਿਹਾ ਸੀਗਾ। ਮੇਰੇ ਜੇ ਕਿਤੇ ਤੂੰ ਕੋਲੇ ਹੁੰਦਾ ਨਾ ਮੈਂ ਸੱਚੀ ਤੇ ਚੱਕ ਚੱਕ ਤੈਨੂੰ ਕੰਧ 'ਚ ਮਾਰਨਾ ਸੀ।
ਗਾਇਸ ਕੋਈ ਕਹਿੰਦਾ ਆਂਟੀ ਜੀ। ਤਾਂ ਦੋਸਤੋ ਲਾਈਟ ਆਪਣੀ ਫਾਈਨਲੀ ਵਾਪਸ ਆ ਚੁੱਕੀ ਹੁਣ ਮੰਮੀ ਹੁਣੀ ਚੈਨ ਨਾਲ ਸੌਣਗੇ ਪੱਖੇ ਲਾ ਕੇ ਏਸੀ ਚਲਾ ਕੇ।
ਹਾਈ ਪਾਣੀ ਹੁੰਦਾ
ਤਾਂ ਗਾਇਸ ਮੰਮਾ ਆਪਣੀ
ਅੱਜ ਤਾਂ ਠੰਡ ਆ ਅੱਜ ਉਹ ਹੈ ਮੀਂਹ ਆਉਣ ਵਾਲਾ ਵਾ।
ਮੀਂਹ ਆਊਗਾ
ਹੁਣ ਠੰਡ ਲੱਗਦੀ ਪਈ ਦੋਸਤੋ ਮੈਂ ਥੋੜ੍ਹਾ ਜਿਹਾ ਚਲਾਉਂਗਾ ਡਰਾਇਰ ਜੀ।
ਉਹ ਨੰਨੇ ਬਾਹਰ ਨਾ ਇੱਕ ਮੰਜੇ ਤੇ ਉਹ ਪਿਆ ਸੱਚ ਤੌਲੀਆ ਰਹਿ ਗਿਆ ਯਾਰ ਬਾਹਰ।
ਚੱਕ ਚੱਕ ਕੇ ਘਰੇ ਜਾਂਦੇ ਸਾਰੇ ਕੱਪੜੇ ਕੱਪੜੇ ਦੇਖੀ ਕਿਵੇਂ ਪਾ ਕੇ ਸੋਫੇ ਤੇ ਭਾਜੀ।
ਉਹ ਤੋਤਾ ਹੈ ਉਹ ਵਾਲਾ ਜਿਹੜਾ।
ਦੋਸਤੋ ਦੇਖਦੇ ਮੀਂਹ ਆਇਆ ਕਿ ਨਹੀਂ। ਲੈ ਗਾਇਸ ਦੇਖੋ ਓਏ ਮੀਂਹ ਨਹੀਂ ਆਇਆ ਹੈਗਾ ਗਾਇਸ ਕੋਈ ਤੌਲੀਆ ਨਹੀਂ ਹੈਗਾ ਝੂਠ ਬੋਲਦੀ ਆ।
ਨਹੀਂ ਪਾਇਆ ਨਹੀਂ ਆ ਰਿਹਾ।
ਤਾਂ ਚਲੋ ਦੋਸਤੋ ਹੁਣ ਆਪਾਂ ਲੱਗੇ ਹਾਂ ਸੌਣ ਤੇ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ love you to all like comment share ਕਰ ਦਿਓ ਬਾਏ ਬਾਏ ਗੁੱਡ ਨਾਈਟ ਦੋਸਤੋ।